Dhillon fitness gym, ਪਿੰਡ ਪੱਕਾ ਕਲਾਂ, ਮੇਨ ਰਿਫਾਈਨਰੀ ਰੋਡ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਅਗਲੀ ਵਾਰੀ ਫਿਰ ਕਰਾ ਰਹੇ ਹਾਂ, ਤਿੰਨ ਮਹੀਨਿਆਂ ਬਾਅਦ ਇਵੈਂਟ ਕਰਾਇਆ ਕਰਾਂਗੇ। ਬਾਈ ਨੂੰ ਦਿਖਾ ਦੇ, ਇਨਾਮਾਂ ਦੇ ਵਿੱਚ ਅਸੀਂ ਬੈਸਟਾਂ ਨੂੰ ਸਾਈਕਲ ਦਿੱਤੇ ਜਾਣੇ ਆ।
ਹਾਈ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵਧਾਈਆਂ ਬਾਈ ਬਹੁਤ ਬਹੁਤ ਤੁਹਾਨੂੰ।
ਸੋਨੂੰ ਵੀ ਬਹੁਤ ਬਹੁਤ ਵਧਾਈਆਂ ਜੀ।
ਤੇ ਕੀ ਨਾਮ ਬਾਈ ਦਾ?
ਮੇਰਾ ਨਾਮ ਅਜੇਪਾਲ ਹੈ ਜੀ, ਨਿਕਨੇਮ ਰੋਮੀ ਕਹਿੰਦੇ ਆ ਜੀ।
ਅੱਛਾ ਰੋਮੀ ਜੀ, ਫਿਰ ਕਿਹੜਾ ਪਿੰਡ ਆ?
ਮੇਰਾ ਪਿੰਡ ਪੱਕਾ ਕਲਾਂ ਹੀ ਹੈ ਜੀ।
ਤੇ ਕਿਹੜੀ ਪੋਜੀਸ਼ਨ ਕੱਢੀ ਅੱਜ?
ਮੈਂ ਫਸਟ ਪੋਜੀਸ਼ਨ ਆਇਆ ਜੀ ਬੈਂਚ ਪ੍ਰੈਸ 'ਚ, ਇੱਕ ਵੀ weight ਲਾਈ, ਇੱਕ ਕੁਆਟਰ ਵੀਹ ਕਿਲੋ।
ਹਾਂ, ਤੇ ਬਈ ਜਿਹੜਾ ਇਹ ਇਵੈਂਟ ਕਰਵਾ ਰਹੇ ਆ, ਕਿਵੇਂ ਲੱਗਿਆ ਇੱਥੇ ਪ੍ਰੋਗਰਾਮ?
ਸ਼ਾਰਟ ਕਰ। ਹਾਂਜੀ ਹਾਂਜੀ, ਬਹੁਤ ਵਧੀਆ ਜੀ, ਮੁੰਡੇ ਬਹੁਤ ਅਰੇਂਜਮੈਂਟ ਬਹੁਤ ਵਧੀਆ ਸੀ, ਮੁੰਡੇ ਬਹੁਤ ਵਧੀਆ ਤਿਆਰੀ ਕਰ ਰਹੇ ਆ ਜੀ ਤੇ ਜਿਮ ਦੇ ਓਨਰ ਵੀ ਬਹੁਤ ਵਧੀਆ ਹੈਗੇ, ਕੋਆਪਰੇਟਿਵ ਬੰਦੇ ਆ।
ਅਰੇਂਜਮੈਂਟ ਕਿਵੇਂ ਸੀ ਆ? ਤੇ ਸੇਫਟੀ ਨੂੰ ਲੈ ਕੇ ਜਿਹੜੀਆਂ ਬੈਲਟਾਂ ਵਗੈਰਾ ਸੀ, ਉਹ ਸਾਰਾ ਮੁਹੱਈਆ ਕਰਵਾਈਆਂ?
ਹਾਂਜੀ, ਸਾਰਾ ਸਾਰਾ ਪ੍ਰੋਪਰ ਪੂਰਾ ਸੇਫਟੀ ਦਾ ਧਿਆਨ ਰੱਖਦੇ ਹੋਏ ਫਿਰ ਹੀ ਚੱਲ ਰਿਹਾ ਸਾਰਾ ਹੀ, ਪੂਰਾ ਵਧੀਆ ਗਾਈਡ ਕਰਦੇ ਆ ਜੀ।
ਲਓ ਦੋਸਤੋ, ਇੱਥੇ ਸੇਫਟੀ ਦਾ ਪੂਰਾ ਪ੍ਰਬੰਧ ਸੀ, ਸੇਫਟੀ ਦੇ ਅੰਡਰ ਹੀ ਇਹ ਗੇਮਾਂ ਕਰਵਾਈਆਂ ਗਈਆਂ। ਹਾਂਜੀ ਦੋਸਤੋ, ਢਿੱਲੋਂ ਫਿਟਨੈਸ ਕਲੱਬ ਦੇ ਵਿੱਚ ਬਾਈ ਓਪਨ ਚ ਅੱਜ ਖੇਡਿਆ ਇਹ, ਤੇ ਕਿੰਨੇ ਵੇਟ ਕਿੰਨਾ ਵੇਟ ਚੱਕਿਆ, ਸਾਰੀ ਗੱਲਬਾਤ ਕਰਦੇ ਆ। ਬਾਈ, ਕੀ ਨਾਮ ਆਪਣਾ?
ਸਿਮਰਨ ਸ਼ਰਮਾ ਜੀ, ਪਿੰਡ ਪੱਕਾ ਕਲਾਂ ਜੀ।
ਅੱਛਾ, ਪਿੰਡ? ਤੇ ਕਿਹੜਾ ਵੇਟ ਚੱਕਿਆ ਤੁਸੀਂ ਅੱਜ, ਕਿੰਨਾ?
ਵੇਟ ਦਾ ਚੈਸਟ ਦਾ ਲਾਇਆ ਜੀ ਬੈਂਚ ਪ੍ਰੈਸ।
ਅੱਛਾ,
ਹਾਂਜੀ, ਇੱਕ ਕੁਆਟਲ ਚਾਲੀ ਕਿਲੋ ਜੀ, ਦੋ ਰੈਪ।
ਇੱਕ ਕੁਆਟਲ ਚਾਲੀ ਕਿਲੋ। ਤੇ ਤੁਹਾਡਾ ਵੇਟ ਕਿੰਨਾ ਬਾਈ?
ਮੇਰਾ weight ਇੱਕ ਤਿੰਨ ਜੀ, ਇੱਕ ਸੌ ਤਿੰਨ।
ਲੈ ਬਾਈ ਦਾ ਇੱਕ ਕੁਆਟਲ ਤਿੰਨ ਕਿਲੋ weight ਆ ਤੇ ਚੱਕਿਆ ਬਾਈ ਨੇ ਇੱਕ ਕੁਆਟਲ
ਇੱਕ ਕੁਆਟਲ ਚਾਲੀ ਕਿਲੋ ਜੀ।
ਚਾਲੀ ਕਿਲੋ ਚੈਸਟ।
ਹਾਂ, ਚੈਸਟ ਬੈਂਚ ਪ੍ਰੈਸ ਹੈ।
ਤੇ ਬਾਈ ਆ ਤੁਹਾਡੇ ਸਾਹਮਣੇ ਆ, ਦੇਖੋ ਪੱਕੇ ਕਲਾਂ ਦੇ ਵਿੱਚ। ਤੇ ਬਾਈ ਇਹ ਜਿਹੜਾ ਫਿਟਨੈਸ ਪੱਕੇ ਢਿੱਲੋਂ ਕਲੱਬ ਕਰਵਾ ਰਿਹਾ, ਇਹਨੂੰ ਕਿਵੇਂ ਦੇਖ ਰਹੇ ਹੋ ਤੁਸੀਂ?
ਹਾਂਜੀ ਸਰ, ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ ਗਾ ਇਹਨਾਂ ਦਾ।
ਅੱਛਾ
ਤੇ ਸਾਡਾ ਵੀਰ ਬੱਬੂ ਆ, ਬਹੁਤ ਕੋਸ਼ਿਸ਼ ਕਰਦਾ ਇਹਨਾਂ ਦੀ। ਪਹਿਲਾਂ ਵੀ ਇਹਨਾਂ ਦੀ ਇਹੀ ਕੋਸ਼ਿਸ਼ ਸੀ, ਗਰਾਊਂਡ ਦੇ ਵਿੱਚ ਬੱਚਿਆਂ ਨੂੰ ਤਿਆਰੀ ਲਵਾਉਂਦੇ ਸੀਗੇ, ਹੁਣ ਵੀ ਇਹਨਾਂ ਦੀ ਇਹੀ ਕੋਸ਼ਿਸ਼ ਆ, ਬੱਚੇ ਵੱਧ ਤੋਂ ਵੱਧ ਆਉਣ, ਵੱਧ ਤੋਂ ਵੱਧ ਤਿਆਰੀ।
ਅੱਛਾ, ਤੇ ਆ
ਕਿਸੇ ਵੀ ਵਰਗ ਦੀ ਤਿਆਰੀ ਜ਼ਰੂਰੀ ਆ, ਸਾਰੇ ਤਿਆਰੀ ਆਮ ਫਿਟਨੈਸ, ਆਮ ਵੀ ਫਿਟ ਰਹਿਣ ਵਾਸਤੇ ਜਿਮ ਜ਼ਰੂਰੀ ਆ, ਜਿਮ ਲਾਓ ਸਾਰੇ, ਅਸੀਂ ਇਹੀ ਕਹਾਂਗੇ ਜੀ।
ਹੂੰ ਹੂੰ ਤੇ ਇਹ ਬੱਬੂ ਵੀਰ ਹੋਰਿਆਂ ਦਾ ਜਿਹੜਾ ਮਤਲਬ ਕਿ ਪ੍ਰਬੰਧ ਸੀ ਆ, ਉਹ ਤੁਹਾਨੂੰ ਕਿਵੇਂ ਲੱਗਿਆ?
ਪ੍ਰਬੰਧ ਬਹੁਤ ਵਧੀਆ ਸੀਗਾ ਜੀ, ਚਾਹ ਪਾਣੀ ਸਾਰਾ ਬਹੁਤ ਓਕੇ, ਬਹੁਤ ਸਹੀ ਜੱਜਮੈਂਟ ਸੀਗੀ, ਸਹੀ ਸੀਨੀਅਰ ਬੰਦੇ ਜਿਹੜੇ ਜੱਜ ਕਰਦੇ ਸੀਗੇ, ਬਹੁਤ ਵਧੀਆ ਇਹਨਾਂ ਨੇ ਸਿਸਟਮ ਬਣਾਇਆ।
ਬਿਲਕੁਲ। ਤੇ ਟੀਮਾਂ ਦੀ ਆਪਾਂ ਗੱਲ ਕਰੀਏ, ਆਸੇ-ਪਾਸੇ ਦੂਰੋਂ ਦੂਰੋਂ ਪਿੰਡਾਂ ਤੋਂ ਬਹੁਤ ਆਈਆਂ।
ਅਸੀਂ ਇਹ ਪੰਦਰਾਂ ਕਿਲੋਮੀਟਰ ਤੱਕ ਦੇ ਅਸੀਂ ਰੱਖੇ ਸੀਗੇ ਸਿਸਟਮ, ਤਕਰੀਬਨ ਸਾਰੇ ਪਿੰਡਾਂ ਨੇ ਹਿੱਸਾ ਲਿਆ ਜੀ, ਬਹੁਤ ਵਧੀਆ।
ਅੱਛਾ, ਠੀਕ ਆ, ਚਲੋ ਠੀਕ ਹੈ ਬਈ, ਸਾਰਾ ਪਿੰਡ ਵਧਾਈ ਦਾ ਪਾਤਰ ਆ।
ਹਾਂਜੀ
ਧੰਨਵਾਦ by, thank you.
ਜੀ, thank you sir, thank you.
ਇਹ ਆ ਬਾਈ ਬੱਬੂ ਢਿੱਲੋਂ ਫਿਟਨੈਸ ਕਲੱਬ ਵਾਲਾ, ਤੇ ਜਿਹਨਾਂ ਦਾ ਇੰਨਾ ਤਾਮਜਾਮ ਬਾਈ ਉਹਨਾਂ ਨੇ ਅੱਜ ਕਰਿਆਗਾ, ਤੇ ਆਸੇ-ਪਾਸੇ ਦੇ ਘੱਟੋ ਘੱਟ ਵੀਹ ਪਿੰਡ ਇੱਥੇ ਪਹੁੰਚੇ ਹੋਏ ਸੀਗੇ, ਤੇ ਦੇਖ ਕੇ ਪਤਾ ਲੱਗਿਆ ਵੀ ਬਾਈ ਬੱਬੂ ਹੋਰਾਂ ਦਾ ਤੇ ਪਿੰਡ ਪੱਕਾ ਕਲਾਂ ਦਾ ਪੂਰੀ ਪਿੰਡ ਦੀ ਟੀਮ ਦਾ ਸਹਿਯੋਗ ਹੈ ਇਸ ਇਵੈਂਟ ਕਰਾਉਣ ਵਿੱਚ। ਤੇ ਬਾਈ ਜੀ, ਕਿਵੇਂ ਦੇਖਦੇ ਹੋ ਅੱਜ ਦਾ ਇਹ ਪ੍ਰੋਗਰਾਮ?
ਬਾਈ ਬਹੁਤ ਰੁਝਾਨ ਆ, ਜਿਹੜੇ ਕਹਿੰਦੇ ਆ ਮੁੰਡੇ ਨਸ਼ਿਆਂ 'ਚ ਪੈ ਗਏ, ਆਹ ਤੁਹਾਡੇ ਨੂੰ ਨਾ ਲਾਈਵ ਤੁਹਾਨੂੰ ਚੱਲ ਰਿਹਾਗਾ, ਪਤਾ ਲੱਗ ਜੂਗਾ।
ਹਾਂਜੀ, ਬਿਲਕੁਲ ਬਿਲਕੁਲ
ਆ ਜਿਹੜੇ ਕਹਿੰਦੇ ਜ਼ੋਰ ਨਹੀਂ ਲੱਗਦਾ, ਆ ਮੁੰਡਾ ਤੁਹਾਡੇ ਸਾਹਮਣੇ ਆ, ਇੰਟਰਵਿਊ ਕਰਕੇ।
ਬਿਲਕੁਲ, ਆ ਬਾਈ ਦਾ ਪਤਾ ਲੱਗਿਆ ਵੀ ਆ ਜ਼ੋਰ ਦਾ।
ਜਿਹੜੇ ਕਹਿੰਦੇ ਜ਼ੋਰ ਨਹੀਂ ਲਾ, ਅੱਖਾਂ 'ਚ ਬਲੱਡ ਆ ਜਾਂਦਾ, ਐਵੇਂ ਨਹੀਂ ਕਿਹਾ ਕਿਸੇ ਨੇ, ਚੈੱਕ ਕਰਾ ਦੇ ਬਾਈ ਨੂੰ, ਪੂਰਾ ਜ਼ੋਰ ਲੱਗਿਆ ਪਿਆ ਉੱਥੇ, ਟੋਏ ਚੈੱਕ ਕਰਾ ਦਿਓ ਜਿਵੇਂ ਰੂਟਾ ਬੀਟਰ ਨੇ ਪੱਟੇ ਹੁੰਦੇ ਆ, ਜਿਹੜੇ ਕਹਿੰਦੇ ਨਾ ਜ਼ੋਰ ਨਹੀਂ ਲੱਗਦੇ।
ਬਿਲਕੁਲ ਬਿਲਕੁਲ ਬਾਈ, ਬਿਲਕੁਲ, ਆੜ ਪਾਈ ਹੁੰਦੀ ਜਿਵੇਂ ਆੜ ਪਾਈ ਹੁੰਦੀ ਨਾ, ਹਾਂ ਹਾਂ,
ਆ ਫਿਟਨੈਸ, ਹਾਂ ਆੜ ਪਾਈ ਹੁੰਦੀ ਆ। ਫਿਟਨੈਸ ਬਹੁਤ ਜ਼ਰੂਰੀ ਆ ਬਾਈ ਮੁੰਡਿਆਂ ਨੂੰ, ਬਹੁਤ ਵੱਧ ਤੋਂ ਵੱਧ ਸਾਨੂੰ ਇਹੀ ਸਲਾਹ ਵੀ ਆਪਣੀ ਜਿੰਮ ਚ ਆਉਣ, ਸਰੀਰ ਬਣਾਉਣ। ਜ਼ਰੂਰੀ ਨਹੀਂ ਡੌਲੇ ਬਣਾਉਣੇ ਆ, ਜ਼ਰੂਰੀ ਨਹੀਂ, ਬੰਦੇ 'ਚ ਜਨੂਨ ਹੋਣਾ ਚਾਹੀਦਾ ਆਪ ਨੂੰ ਫਿੱਟ ਰੱਖਣ ਦਾ, ਬੁਢਾਪੇ ਦੇ ਵਿੱਚ ਬੰਦਾ ਤੰਗ ਨਾ ਹੋਵੇ।
ਬਿਲਕੁਲ ਬਿਲਕੁਲ ਬਿਲਕੁਲ, ਹੂੰ, ਬਿਲਕੁਲ ਬਿਲਕੁਲ, ਹੂੰ,
ਜ਼ਰੂਰੀ ਨੀ ਆਪਾਂ ਮਸਲ ਬਣਾਉਣਾ, ਜ਼ਰੂਰੀ ਨੀ ਆਪਾਂ ਪਾਊਡਰ ਖਾਣੇ ਆ, ਨਹੀਂ, ਹੋਰ ਬਹੁਤ ਕੁਛ ਆ ਖਾਣ ਨੂੰ।
ਕਈ ਬੰਦਿਆਂ ਨੂੰ ਵਹਿਮ ਹੁੰਦਾ ਵੀ ਪਾਊਡਰ ਬਿਨਾਂ ਬਾਡੀ ਨਹੀਂ ਬਣਦੀ ਜਾਂ ਡੌਲੇ ਸੋਹਣੇ ਲੱਗਦੇ ਆ।
ਹੂੰ
ਨਹੀਂ, ਫਿਟਨੈਸ ਬਹੁਤ ਜ਼ਰੂਰੀ ਆ। ਬਾਕੀ ਤੁਸੀਂ ਦੇਖ ਹੀ ਲਓ, ਜਿਹੜੇ ਬੰਦਿਆਂ ਦੇ ਡੌਲੇ ਵੀ ਨਹੀਂ ਬਣੇ ਹੋਏ, ਪੂਰਾ ਜ਼ੋਰ ਆ ਬਾਈ।
ਬਿਲਕੁਲ ਬਾਈ, ਹੂੰ ਉਹ ਵੀ ਫਿੱਟ ਆ ਬਿਲਕੁਲ।
ਹਾਂ, ਪੂਰੇ ਫਿੱਟ ਆ। ਹਾਂ, Dhillon fitness gym, ਪਿੰਡ ਪੱਕਾ ਕਲਾਂ, ਮੇਨ ਰਿਫਾਈਨਰੀ ਰੋਡ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ।
ਆ ਦੇਖ
ਅਗਲੀ ਵਾਰੀ ਫਿਰ ਕਰਾ ਰਹੇ ਹਾਂ, ਤਿੰਨ ਮਹੀਨਿਆਂ ਬਾਅਦ ਇਵੈਂਟ ਕਰਾਇਆ ਕਰਾਂਗੇ। ਬਾਈ ਨੂੰ ਦਿਖਾ ਦੇ, ਇਨਾਮਾਂ ਦੇ ਵਿੱਚ ਅਸੀਂ ਬੈਸਟਾਂ ਨੂੰ ਸਾਈਕਲ ਦਿੱਤੇ ਜਾਣੇ ਆ।
ਆ ਦੇਖੋ ਦੋਸਤੋ, ਬਾਈ ਨੇ ਜਿਵੇਂ ਕਿਹਾ ਵੀ ਫਿਟਨੈਸ ਜਿਮ ਖੋਲਿਆ ਹੋਇਆ ਇਹਨਾਂ ਨੇ, ਕੱਲਾ ਜ਼ਰੂਰੀ ਨਹੀਂ ਵੀ ਆਪਾਂ ਚਿੱਟੇ ਵਾਲੇ ਨੂੰ ਪ੍ਰਮੋਟ ਕਰਨਾ ਵੀ ਉਹਨਾਂ ਦਾ ਮੁੰਡਾ ਚਿੱਟਾ ਕਰਦਾ ਖਾਂਦਾ ਯਾਰ ਫਲਾਨਿਆਂ ਦਾ ਕਰਦਾ, ਉਹ ਛੱਡ ਦਿਓ ਬਈ ਕੰਮ।
ਹਾਂ
ਇਹਨਾਂ ਨੂੰ ਬਾਈਆਂ ਨੂੰ ਪ੍ਰਮੋਟ ਕਰੋ ਯਾਰ, ਇਹਨਾਂ ਪਲੇਅਰਾਂ ਨੂੰ ਜਿਹੜੇ ਫਿੱਟ ਆ। ਜ਼ਰੂਰੀ ਨਹੀਂ ਵੀ ਆਪਾਂ ਉਹਨਾਂ ਨੂੰ ਅੱਗੇ ਲਿਆਉਣਾ, ਆਹ ਬੰਦਿਆਂ ਨੂੰ ਅੱਗੇ ਲਿਆਓ ਜਿਹੜੇ ਨਵੇਂ ਪਲੇਅਰ ਆ ਬਾਈ ਯਾਰ।
ਜਦੋਂ ਦੋ ਘੰਟੇ ਜਦੋਂ ਸਵੇਰ ਸ਼ਾਮ ਦੋ ਘੰਟੇ ਬੰਦਾ ਇੱਥੇ ਆਉਂਦਾ ਗਾ ਨਾ, ਮੋਬਾਈਲ ਤੋਂ ਬਹੁਤ ਦੂਰ ਰਹਿੰਦਾ ਗਾ।
ਹਾਂ, ਜਿਹੜੇ ਦੋ ਘੰਟੇ ਚਾਰ ਘੰਟੇ ਇੱਥੇ ਲਾਉਂਦਾ, ਮੋਬਾਈਲ ਤੋਂ ਹੀ ਪਾਸੇ ਰਹਿੰਦੇ ਆ, ਤੇ ਨਵੀਂ ਜਨਰੇਸ਼ਨ ਆ ਉਹ ਵੀ ਮਾੜੇ ਕੰਮਾਂ ਤੋਂ ਬਚੂਗੀ। ਚੰਗਾ ਬਾਈ, ਬਹੁਤ ਬਹੁਤ
ਬਹੁਤ ਬੱਚੇ ਆ ਰਹੇ ਆ, ਬਹੁਤ
ਹਾਂ,
ਧੰਨਵਾਦ
ਸਿੱਖ ਰਹੇ ਆ ਤੇ ਸਹੀ ਹੈ ਜੀ,
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ।
ਬੱਬੂ ਜਿਹੜਾ ਤੁਸੀਂ ਇਹ ਉਪਰਾਲਾ ਕਰ ਰਹੇ ਹੋਗੇ, ਤੇ ਆਸ ਕਰਦੇ ਵੀ ਅੱਗੇ ਵੀ ਸੁਧਾਰ ਲਿਆਉਂਗੇ ਇਹਦੇ ਵਿੱਚ ਹਨਾ।
ਹਾਂ, ਬਹੁਤ ਬਹੁਤ, ਹਾਂਜੀ ਹਾਂਜੀ, ਅੱਗੇ ਤੋਂ ਸੁਧਾਰ ਲਿਆਵਾਂਗੇ। ਜੇ ਕਿਸੇ ਬਾਈ ਨੂੰ ਕੋਈ ਕਮੀ ਪੇਸ਼ੀ ਲੱਗਦਾ, ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਾਂ ਅਗਲੀ ਵਾਰੀ ਕਮੀ ਪੇਸ਼ੀ ਕੱਢਾਂਗੇ।
ਹਾਂ,
ਦੂਰ ਕਰਾਂਗੇ।
ਤੇ ਵੀਡੀਓ ਨੂੰ ਬਾਈ ਕਰ ਦਿਓ ਸ਼ੇਅਰ ਤਾਂ ਕਿ ਅੱਗੇ ਇਹ ਮੈਸੇਜ ਹੋਰ ਪਿੰਡਾਂ 'ਚ ਵੀ ਜਾਵੇ ਤਾਂ ਨੌਜਵਾਨ ਹੋਰ ਅੱਗੇ ਆਉਣ ਤੇ ਨਸ਼ਿਆਂ ਤੋਂ ਬਚਿਆ ਜਾ ਸਕੇ।
ਹਾਂ ਵੀਰੋ, ਹਾਂ,
ਧੰਨਵਾਦ।
ਦੋ ਹਜ਼ਾਰ ਸੋਲਾਂ ਦਾ ਮੈਨੂੰ ਗਰਾਊਂਡ ਨਾਲ ਬਹੁਤ ਜੁੜਿਆ ਹੋਇਆ। ਮੈਨੂੰ ਮੈਨੂੰ ਦਿਲੋਂ ਖੁਸ਼ੀ ਹੁੰਦੀ ਆ ਜਦੋਂ ਗਰਾਊਂਡ ਨਾਲ ਬੰਦਾ ਕੋਈ ਜੁੜਦਾ, ਖੇਡਦਾ, ਜ਼ੋਰ ਪਰਖਦਾ, ਬੋਡੀ ਬਣਾਉਂਦਾ, ਉਹਦੇ ਕੱਪੜੇ ਪਾਏ ਸੋਹਣੇ ਲੱਗਣ। ਜੇ ਮੇਰਾ ਬਾਈ ਉਨਾ ਹੀ ਜ਼ੋਰ ਲੱਗਦਾ ਬਾਈ, ਤੁਹਾਡਾ ਹੀ ਲੱਗਿਆ, ਤੁਸੀਂ ਵੀ ਹੌਕੀ ਜਾਂਦੇ ਹੋ ਨਾ।
ਤੇਰਾ ਜ਼ੋਰ ਬਾਈ ਬਾਹਰ ਲੱਗੀ ਹੋਵੇ। ਬਹੁਤ ਲੱਗਦਾ, ਬਹੁਤ ਲੱਗਦਾ।
ਹਾਂ, ਪੂਰਾ ਬੰਦਾ ਦਾ
ਅਗਲੀ ਵਾਰੀ ਵੀ ਸਾਰੇ ਪਾਰਟਿਸਿਪੇਟ ਜ਼ਰੂਰ ਕਰਨਾ, ਪਾਰਟਿਸਿਪੇਟ ਕਰਨੀ ਬਹੁਤ ਵੱਡੀ ਗੱਲ ਹੁੰਦੀ ਹੈ ਇੱਕ।
ਜੇ ਕੋਈ ਆਪਾਂ ਫਿਰ ਕਹਿੰਦੇ ਬੇਨਤੀ ਆ, ਕਮੈਂਟਾਂ ਜ਼ਰੂਰ ਦੱਸਣਾ ਜੇ ਕੋਈ ਕਮੀ ਪੇਸ਼ੀ ਆ, ਆਪਾਂ ਜ਼ਰੂਰ ਸੋਲਵ।
ਜਿਹੜੀ ਕੋਈ ਕਮੀ ਪੇਸ਼ੀ ਹੋਈ ਬਈ ਕਮੈਂਟਾਂ 'ਚ
ਪ੍ਰਬੰਧ ਬਹੁਤ ਵਧੀਆ ਜੀ।
ਹਾਂ, ਬਹੁਤ
ਜ਼ਰੂਰ, ਕੋਸ਼ਿਸ਼ ਕਰਾਂਗੇ ਅਸੀਂ ਪੂਰੀ ਕਰਨ ਦੀ, ਪਰ ਆਪਦੇ ਵੱਲੋਂ ਅਸੀਂ ਬੈਸਟ ਹੀ ਦਿੱਤਾ।
ਨਹੀਂ, ਬਹੁਤ ਵਧੀਆ ਬਾਈ,
ਇੱਕ ਵਾਰੀ ਬਾਈਆਂ ਨੂੰ ਮੁੰਡੇ
ਕਰਵਾ ਰਹੇ ਹਾਂ।
ਜਿਹੜਾ ਬੰਦਾ ਗਰਾਊਂਡ 'ਚ ਆ ਗਿਆ ਜਿੱਤਿਆ ਉਹ ਹੈ।
ਜਿੱਤਿਆ।
ਜਿੱਤਿਆ ਬਾਈ, ਪਾਰਟਿਸਿਪੇਟ ਕਰਨਾ ਹੀ ਬਹੁਤ ਵੱਡੀ ਗੱਲ ਹੈ।
ਪਹਿਲੀ ਗੱਲ ਤਾਂ ਗਰਾਊਂਡ 'ਚ ਆਉਣਾ ਹੀ ਬਹੁਤ ਵੱਡੀ ਗੱਲ ਆ।
ਬਹੁਤ ਵੱਡੀ ਗੱਲ ਆ, ਹਾਂ।
ਹਾਂ, ਗਰਾਊਂਡ ਦੇ ਵਿੱਚ ਆਉਣਾ ਬਹੁਤ ਵੱਡੀ ਗੱਲ ਆ।
ਪਾਰਟਿਸਿਪੇਟ ਕਰਨਾ ਹੀ ਬਹੁਤ ਵੱਡੀ ਗੱਲ ਹੈ ਵੀਰੇ।
ਆ ਬਾਈਆਂ ਨੂੰ ਦਿਖਾ ਦੇ ਜਿਵੇਂ ਰੂਟਾ ਵੀਟਰ ਮਾਰਿਆ ਹੁੰਦਾ, ਜਿਹੜੇ ਕਹਿੰਦੇ ਨਾ ਜ਼ੋਰ ਨਹੀਂ ਲੱਗਦਾ, ਆ ਮਾੜਾ ਨੇੜੇ ਕਰਕੇ ਦਿਖਾ ਦੇ।
ਬਿਲਕੁਲ ਬਿਲਕੁਲ।
ਟੋਆ ਪੱਟਿਆ ਪਿਆ। ਤੇ ਬਾਕੀ ਮੁੰਡੇ ਤੁਸੀਂ ਦੇਖ ਹੀ ਲਏ ਕਿੰਨਾ ਜ਼ੋਰ ਲੱਗਿਆ ਹਨਾ। ਇਹ ਆਪਣੇ ਪਿੰਡ ਪੱਕਾ ਕਲਾਂ ਦੇ ਗ੍ਰੰਥੀ ਸਿੰਘ ਨੇ, ਅੰਦਰਲਾ ਗੁਰਦੁਆਰਾ ਸਾਹਿਬ, ਵੱਡਾ ਗੁਰਦੁਆਰਾ, ਬਾਹਰਲਾ ਗੁਰਦੁਆਰਾ। ਇਹ ਐਨੇ ਮਿਹਨਤੀ ਨੇ, ਇੱਕ ਮਿਸਾਲ ਨੇ। ਇਹਨਾਂ ਲਈ ਆਪਾਂ ਤਾੜੀਆਂ ਬਣਦੇ ਆ ਇੱਕ ਵਾਰ। ਇਹ ਡੇਲੀ ਜਿੰਮ ਆਉਂਦੇ ਆ, ਮਿਹਨਤ ਆਉਂਦੇ ਆ, ਮੁੰਡਿਆਂ ਨੂੰ ਉਤਸ਼ਾਹਿਤ ਕਰਦੇ ਆ। ਤਾਂ ਇਹ ਮੁੰਡਿਆਂ ਨੂੰ ਸਿੱਖਣਾ ਚਾਹੀਦਾ ਇਹਨਾਂ ਦੇ ਕੁਛ ਕੋਲੋਂ ਕੁਛ, ਵੀ ਜ਼ਰੂਰੀ ਨਹੀਂ ਡੌਲੇ ਹੀ ਬਣਾਉਣੇ ਆ। ਫਿਰ ਮੈਂ ਤੁਹਾਨੂੰ ਰਿਪੀਟ ਕਰਦਾ, ਜ਼ਰੂਰੀ ਨਹੀਂ ਬਾਈ ਡੌਲੇ ਹੀ ਬਣਾਉਣੇ ਆ, ਫਿਟਨੈਸ ਜਜ਼ਬਾ ਹੋਣਾ ਚਾਹੀਦਾ ਬੰਦੇ ਦੇ ਅੰਦਰ, ਹਨਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਇਹ ਢਿੱਲੋਂ ਜਿਮ ਆ ਫਿਟਨੈਸ ਵਾਲਿਆਂ ਦਾ ਕਿਵੇਂ ਲੱਗਿਆ ਤੁਹਾਨੂੰ ਅੱਜ ਉਪਰਾਲਾ ਇਹ?
ਇਹ ਜੀ ਬਹੁਤ ਵਧੀਆ, ਧੰਨਵਾਦ ਹੈ ਸਾਰੇ ਵੀਰਾਂ ਦਾ, ਬਹੁਤ ਵਧੀਆ ਉਪਰਾਲਾ।
ਹਾਂਜੀ
ਪਿੰਡ ਦੇ ਮੁੰਡੇ ਹਨਾ ਨਸ਼ੇ ਵਿਸ਼ਿਆਂ ਤੋਂ ਬਚਦੇ ਆ, ਤੇ ਸਾਰੇ ਨੌਜਵਾਨ ਵੀਰਾਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਆਪਾਂ ਖੇਡਣ ਕੁੱਦਣ ਵੱਲ ਆਪਾਂ ਚੱਲੀਏ ਤੇ ਨਸ਼ੇ ਵਿਸ਼ਿਆਂ ਤੋਂ ਬਚੀਏ।
ਬਿਲਕੁਲ
ਜਦੋਂ ਆਪਾਂ ਨਸ਼ੇ ਵਿਸ਼ਿਆਂ ਤੋਂ ਬਚਾਂਗੇ, ਫਿਰ ਆਪੇ ਮਹਾਰਾਜ ਦੀ ਮਿਹਰ ਹੋਊਗੀ ਹਨਾ ਜੀ।
ਬਿਲਕੁਲ
ਤੇ ਆਪਣਾ ਸਰੀਰ ਬਣਾਓ ਵਧੀਆ, ਚੰਗੀ ਬਹੁਤ ਵਧੀਆ ਗੱਲ ਹੈ ਤੇ ਮੁੰਡਿਆਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਇੱਕ ਛੋਟਾ ਜਿਹਾ ਸਵਾਲ ਹੋਰ ਆ ਵੀ ਤੁਹਾਡੀ ਏਜ ਕਿੰਨੀ ਹੋ ਗਈ ਜੀ?
ਹਾਂਜੀ, ਇਹ ਇਕਤਾਲੀ ਸਾਲ ਹੈ ਜੀ, ਅੱਠ ਨੌ ਮਹੀਨੇ ਹੋ ਗਏ ਜੀ, ਹੁਣ ਵਧੀਆ ਮਤਲਬ ਫੀਲ ਹੁੰਦਾ ਜੀ।
ਅੱਛਾ ਅੱਛਾ ਅੱਛਾ।
ਤੇ ਚਲੋ ਵੀ ਪਹਿਲਾਂ ਤਾਂ ਚਾਲੀ ਸਾਲ ਆਈਂ ਕੱਢ ਲਏ ਜੀ, ਤੇ ਹੁਣ ਆਏ ਥੋੜਾ ਜਿਹਾ ਮਨ ਮਨ ਨੂੰ ਹੋਇਆ ਵੀ ਚਲੋ ਆਪਾਂ ਹਨਾ ਫਿੱਟ ਜੇ ਹੋ ਜਾਈਏ, ਚਲੋ ਚੰਗੀ ਗੱਲ ਹੈ ਜੀ।
ਅੱਛਾ,
ਅੱਗੇ ਬੁਢੇਪਾ ਆਉਂਦਾ ਜੀ ਤੇ ਵੀ ਚਲੋ ਸੌਖਾ ਨਿਕਲ ਜੂ ਬੁਢੇਪਾ ਜੀ।
ਬਿਲਕੁਲ।
ਤੇ ਬਾਕੀ ਅਸੀਂ ਇਹਨਾਂ ਤੋਂ ਲੈਂਦੇ ਹਾਂ ਜੀ ਰੋਜ਼, ਮਤਲਬ ਸਿੱਖਿਆ ਕੋਈ ਨਾ ਕੋਈ ਸਾਨੂੰ ਮਿਲ ਜਾਂਦੀ ਹੈ ਨੌਜਵਾਨਾਂ ਤੋਂ, ਸਾਡੇ ਵੀਰਾਂ ਤੋਂ।
ਜਿਹੜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਤੇ ਜਿਹੜੀ ਆਪਣੀ ਨਵੀਂ ਜਨਰੇਸ਼ਨ ਆ, ਉਹਦੇ ਲਈ ਕੋਈ ਮੈਸੇਜ ਜੀ?
ਬਸ ਇਹੀ ਹੈ ਵੀ ਆਪਾਂ ਵੱਧ ਤੋਂ ਵੱਧ ਖੇਡਣ ਕੁੱਦਣ ਵੱਲ ਮਤਲਬ ਚੱਲੀਏ ਜੀ ਤੇ ਨਸ਼ੇ ਵਿਸ਼ਿਆਂ ਤੋਂ ਬਚੀਏ ਤੇ ਆਪਾਂ ਜੀ ਹਨਾ ਸਤਿਕਾਰ ਕਰੀਏ ਮਾਂ ਪਿਓ ਦਾ।
ਹਾਂਜੀ, ਬਿਲਕੁਲ। ਹਾਂਜੀ,
ਹਾਂਜੀ, ਬਹੁਤ ਧੰਨਵਾਦ ਜੀ।
ਤੁਸੀਂ ਕੋਈ ਦੋ ਵਿਚਾਰ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਇਹਨਾਂ ਵੀਰਾਂ ਨੇ, ਢਿੱਲੋਂ ਜਿੰਮ ਵਾਲੇ ਵੀਰਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਆ, ਜਿਹੜੇ ਮੁਕਾਬਲੇ ਕਰਾਏ ਜਿੰਮ ਦੇ, ਬਹੁਤ ਬਹੁਤ ਧੰਨਵਾਦ।
ਹਾਂਜੀ, ਬਿਲਕੁਲ।
ਤੇ ਵਧੀਆ ਨੌਜਵਾਨਾਂ ਨੇ ਹਿੱਸਾ ਲਿਆ। ਅਸੀਂ ਵੀ ਦੋਨੇ ਬਾਈ ਇੱਥੇ ਜਿੰਮ 'ਚ ਰੋਜ਼ਾਨਾ ਆਉਂਦੇ ਆ।
ਹਾਂਜੀ, ਬਿਲਕੁਲ।
ਤੇ ਮੇਰਾ ਤਕਰੀਬਨ ਪਹਿਲਾਂ ਸੌ ਤੋਂ ਵੱਧ ਸੀਗਾ weight, ਤੇ ਹੁਣ ਤਿੰਨ ਕਿਲੋ weight ਮੇਰਾ ਮਤਲਬ ਸਤਾਨਵੇਂ ਹੋ ਗਿਆ।
ਹਾਂਜੀ। ਅੱਛਾ,
ਪਹਿਲਾਂ ਸੌ ਤੋਂ ਵੱਧ ਸੀਗਾ, ਤਿੰਨ ਕਿਲੋ ਤਕਰੀਬਨ ਘਟ ਗਿਆ ਮੇਰਾ weight।
ਵੀ ਜਿਵੇਂ ਕਿ ਹੁਣ ਅੱਜ ਟ੍ਰੈਂਡ ਜਿਹਾ ਚੱਲਿਆ ਜੀ, ਹਰਬਲ ਪ੍ਰੋਡਕਟ, ਇਹ ਖਾ ਲਓ, ਉਹ ਖਾ ਲਓ, ਉਹ ਖਾਣ ਦੀ ਜ਼ਰੂਰਤ ਨਹੀਂ ਜੀ, ਬੰਦਾ ਜਿਮ ਆਉਂਦਾ ਜਾਂ ਵੈਸੇ ਰਨਿੰਗ ਕਰਦਾਗਾ ਨਾ, ਤੇ ਸਭ ਤੋਂ ਵਧੀਆ ਮਤਲਬ ਕਿ ਇਹ ਚੀਜ਼ਾਂ ਵੀ ਆਪਣੇ ਨਾਲ ਆਪਾਂ ਜੁੜਦੇ ਇਹਨਾਂ ਚੀਜ਼ਾਂ ਨਾਲ ਹਨਾ।
ਹਾਂ ਹਾਂ ਹਾਂਜੀ ਹਾਂ ਹਾਂ ਹਾਂਜੀ ਹਾਂ ਹਾਂਜੀ ਹਾਂਜੀ ਹਾਂ, ਨਹੀਂ,
ਘਰ ਦੀ ਖੁਰਾਕ ਵਧੀਆ ਜੀ, ਸਭ ਤੋਂ ਵਧੀਆ ਘਰ ਦੀ ਖੁਰਾਕ।
ਬਿਲਕੁਲ ਬਿਲਕੁਲ। ਹਾਂਜੀ।
ਦਸ ਕਿਲੋ weight ਮੈਂ ਵੀ ਤੋੜ ਲਿਆ ਜੀ, ਦਸ ਕਿਲੋ weight।
ਅੱਛਾ,
ਹਾਂਜੀ, ਅੱਠ ਮਹੀਨਿਆਂ ਦੇ ਵਿੱਚ।
ਠੀਕ ਹੈ ਜੀ।
ਧੰਨਵਾਦ, ਵਾਹਿਗੁਰੂ ਖਾਲਸਾ।
ਠੀਕ ਹੈ ਮਹਾਰਾਜ।
ਬਾਈ ਜੀ ਤਾੜੀਆਂ ਮਾਰ ਦਿਓ ਜੀ। ਬਹੁਤ ਵਧੀਆ,
ਇਸ ਤੋਂ ਬਾਅਦ ਪਹਿਲਾ ਪੰਡ ਡੈਡਲਿਫਟ ਦੇ ਵਿੱਚ ਓਪਨ ਕੈਟਾਗਰੀ ਦੀ ਪਹਿਲੀ ਪੋਜੀਸ਼ਨ।
ਬਹੁਤ ਵਧੀਆ ਬਾਈ, ਫਸਟ, ਬਹੁਤ ਵਧੀਆ ਬਾਈ।
ਬਈ ਫਸਟ ਪ੍ਰਾਈਜ਼ ਵਾਲੇ ਸਾਰੇ ਹੋ ਚੁੱਕੇ ਆ। ਪੁਸ਼ਅਪ ਰਹਿ ਗਿਆ ਇੱਕ ਪੁਸ਼ਅਪ ਵਾਲਾ ਬੋਲੀ ਨਾ ਮੈਂ। ਪੈਂਹਠ ਤੋਂ ਪਚਵੰਜਾ ਤੋਂ ਪੈਂਹਠ ਕਿਲੋਗ੍ਰਾਮ ਦੇ ਵਿੱਚ ਗਿਆਰਾਂ ਸੌ ਰੁਪਇਆ ਫਸਟ ਲਈ ਹੈ, ਸੈਕਿੰਡ ਦਾ ਪੰਜ ਸੌ, ਪੈਂਹਠ ਤੋਂ ਪਝੱਤਰ ਦਾ ਵਿਚਕਾਰ।